Rajvir jawanda ਦੀ ਅੰਤਿਮ ਅਰਦਾਸ ਤੇ ਪਹੁੰਚਿਆਂਗੇ ਤੇ ਇੱਥੇ ਜਿਹੜਾ ਇੱਕ ਵੱਡਾ ਸ਼ੈੱਡ ਕਹਿ ਦਈਏ ਆਪਾਂ ਤਿਆਰ ਕੀਤਾ ਗਿਆ ਹੈਗਾ ਪਿੰਡ ਦੇ ਵੱਲੋਂ। ਇੱਥੇ ਪਹਿਲਾਂ ਝੋਨਾ ਸੀਗਾ, ਪਰ ਹੁਣ ਜਿਹੜਾ ਉਸ ਥਾਂ ਤੇ ਹੀ ਜਿਹੜਾ ਟੈਂਟ ਲੱਗਿਆ, ਕਿਉਂਕਿ ਆਪਾਂ ਕਰਾਊਡ ਦੀ ਗੱਲ ਕਰੀਏ, ਇਕੱਠ ਦੀ ਗੱਲ ਕਰੀਏ, ਬਹੁਤ ਜ਼ਿਆਦਾ ਹੋਣ ਵਾਲਾ। ਰਾਜਵੀਰ ਜਵੰਦੇ ਦੇ ਆਪਾਂ ਫੈਨਸ ਦੀ ਗੱਲ ਕਰੀਏ, ਕਲਾਕਾਰ ਭਾਈਚਾਰੇ ਦੀ ਗੱਲ ਕਰੀਏ ਜਾਂ ਰਿਸ਼ਤੇਦਾਰਾਂ ਦੀ ਗੱਲ ਕਰੀਏ, ਤਕਰੀਬਨ ਸਾਰੇ ਹੀ ਜਿਹੜੇ ਅੱਜ ਇੱਥੇ ਪਹੁੰਚ ਰਹੇ ਨੇ ਉਹਨਾਂ ਦੀ ਅੰਤਿਮ ਅਰਦਾਸ ਤੇ, ਕਿਉਂਕਿ ਰਾਜਵੀਰ ਜਵੰਦਾ ਇੱਕ ਅਜਿਹਾ ਇਨਸਾਨ ਸੀ ਜਿਸ ਨੇ ਕਦੇ ਕਿਸੇ ਨਾਲ ਵੀ ਜਿਹੜੀ ਕੋਈ ਵਿਰੋਧਤਾ ਨਹੀਂ ਖੱਟੀ, ਹਮੇਸ਼ਾ ਚੰਗੇ ਗੀਤ ਗਾਏ ਨੇ। ਪਰਿਵਾਰ ਦੇ ਵਿੱਚ ਬਹਿ ਕੇ ਤੁਸੀਂ ਸਾਰੇ ਹੀ ਜਿਹੜੇ ਰਾਜਵੀਰ ਜਵੰਦੇ ਦੇ ਗੀਤ ਸੁਣ ਸਕਦੇ ਹੋ, ਕੋਈ ਕਦੇ ਲੱਚਰਤਾ ਨਹੀਂ ਫੈਲਾਈ। ਪਰ ਦੋਸਤੋ, ਇਹ ਛੋਟੀ ਉਮਰ ਦੇ ਵਿੱਚ ਇੰਨੀ ਬੁਲੰਦੀ ਖੱਟਣ ਵਾਲਾ ਆਰਟਿਸਟ ਰਾਜਵੀਰ ਜਵੰਦਾ ਭਰੀ ਜਵਾਨੀ ਦੇ ਵਿੱਚ ਜਿਹੜਾ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ ਨਾ। ਪਿੱਛੇ ਆਪਣੇ ਦੋ ਜਿਹੜੇ ਨਿੱਕੇ ਨਿਆਣੇ ਰੋਂਦੇ ਛੱਡ ਗਿਆ, ਇੱਕ ਮੁੰਡਾ ਤੇ ਕੁੜੀ, ਉਹਨਾਂ ਦੀ ਪਤਨੀ, ਉਹਨਾਂ ਦੇ ਜਿਹੜੇ ਦੋਸਤ ਮਿੱਤਰ, ਰਿਸ਼ਤੇਦਾਰ ਤੇ ਇੱਕ ਮਾਤਾ ਹੈ ਨਾ ਜਿਹੜੀ ਕਦੇ ਵੀ ਆਪਣੇ ਪੁੱਤ ਨੂੰ ਭੁੱਲ ਨਹੀਂ ਸਕਦੀ। ਦੋ ਹਜ਼ਾਰ ਇੱਕੀ ਦੇ ਵਿੱਚ ਪਹਿਲਾਂ ਰਾਜਵੀਰ ਜਵੰਦਾ ਦੇ ਪਿਤਾ ਦੀ ਜਿਹੜੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਜਿਹੜਾ ਰਾਜਵੀਰ ਜਵੰਦਾ ਹੀ ਆਪਣੇ ਪਰਿਵਾਰ ਨੂੰ ਸਾਂਭ ਰਿਹਾ ਸੀਗਾ। ਤੇ ਦੋਸਤੋ, ਰਾਜਵੀਰ ਜਵੰਦੇ ਨੇ ਕਦੇ ਵੀ ਹੈ ਨਾ ਕਿਸੇ ਦਾ ਦਿਲ ਨਹੀਂ ਦੁਖਾਇਆ ਹੋਊਗਾ, ਪਰ ਪਤਾ ਨਹੀਂ ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀਗਾ। ਇੱਕੋ ਇੱਕ ਜਿਹੜਾ ਘਰ ਦਾ ਸਹਾਰਾ ਸੀ ਉਹ ਵੀ ਇਸ ਦੁਨੀਆ ਨੂੰ ਜਿਹੜਾ ਛੱਡ ਕੇ ਅਲਵਿਦਾ ਆਖ ਗਿਆ। ਸਤਾਈ ਸਤੰਬਰ ਨੂੰ ਜਿਹੜਾ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ, ਜਦੋਂ ਮੋਟਰਸਾਈਕਲ ਤੇ ਜਾ ਰਹੇ ਸੀ, ਤੇ ਉਸ ਤੋਂ ਬਾਅਦ ਲਗਾਤਾਰ ਦਸ ਗਿਆਰਾਂ ਦਿਨ ਵੈਂਟੀਲੇਟਰ ਤੇ ਰੱਖਿਆ ਗਿਆ ਤੇ ਫਿਰ ਅਚਾਨਕ ਫੋਰਟਿਸ ਹਸਪਤਾਲ ਨੇ ਇੱਕ ਖਬਰ ਸਾਂਝੀ ਕੀਤੀ ਕਿ ਰਾਜਵੀਰ ਜਵੰਦਾ ਨਹੀਂ ਰਿਹਾ। ਤਾਂ ਉਸ ਤੋਂ ਬਾਅਦ ਦੋਸਤੋ ਬਹੁਤ ਜ਼ਿਆਦਾ ਜਿਹੜਾ ਆਪਾਂ ਕਹਿ ਦਈਏ ਨਾ ਵੀ ਲੋਕਾਂ ਦੇ ਵਿੱਚ ਇੱਕ ਰੋਸ ਵੀ ਸੀ ਵੀ ਪਹਿਲਾਂ ਹੋ ਸਕਦਾ ਵੀ ਪਹਿਲਾਂ ਹੀ ਜਿਹੜਾ ਡੈਥ ਹੋ ਗਈ ਸੀ, ਪਰ ਬਿੱਲ ਬਣਾਉਣ ਦੇ ਚੱਕਰ ਦੇ ਵਿੱਚ ਫੋਰਟਿਸ ਹਸਪਤਾਲ ਨੇ ਜਿਹੜਾ ਇਹ ਕੰਮ ਕੀਤਾ ਗਾ। ਤਾਂ ਆਪਾਂ ਅੱਜ ਰਾਜਵੀਰ ਜਵੰਦਾ ਦੇ ਪਿੰਡ ਦੇ ਵਿੱਚ ਆਏ ਹਾਂ। ਦੇਖੋ ਤੁਸੀਂ, ਇਸ ਵੀਰ ਵੱਲੋਂ ਜਿਹੜੇ ਆਪਣੇ ਘਰ ਦੇ ਅੱਗੇ ਇੱਕ ਤਸਵੀਰ ਲਗਾਈ ਗਈ ਆ ਰਾਜਵੀਰ ਜਵੰਦਾ ਦੀ, ਉੱਪਰ ਲਿਖਿਆ ਨਹੀਂਓ ਲੱਭਣੇ ਲਾਲ ਗਵਾਚੇ ਮਿੱਟੀ ਨਾ ਫਰੋਲ ਜੋਗੀਆ। ਇਹ ਗੀਤ ਹੈ ਜਿਹੜਾ ਇਹ ਰਾਜਵੀਰ ਜਵੰਦੇ ਨੇ ਗਾਇਆ ਸੀ, ਤੁਸੀਂ ਸੁਣਿਆ ਹੋਊਗਾ ਹੈ ਨਾ। ਤੇ ਉਸ ਤੋਂ ਬਾਅਦ ਬੱਬੂ ਮਾਨ ਨੇ ਇੱਕ ਸਟੋਰੀ ਲਾ ਕੇ ਜਿਹੜਾ ਸਪੈਸ਼ਲ ਕਿਹਾ ਸੀ, ਇੱਕ ਸਟੋਰੀ ਲਾਈ ਸੀ ਰਾਜਵੀਰ ਜਵੰਦੇ ਦੀ ਡੈਥ ਤੋਂ ਬਾਅਦ ਵੀ ਜਵੰਦਾ ਜਿਹੜਾ ਤੂੰ ਸੱਚ ਗਾ ਗਿਆ, ਮਿੱਟੀ ਨਾ ਫਰੋਲ ਜੋਗੀਆ। ਇਧਰਲੇ ਪਾਸੇ ਜਿਹੜਾ ਰਾਜਵੀਰ ਜਵੰਦੇ ਦਾ ਘਰ ਆ, ਜਿੱਥੇ ਰਾਜਵੀਰ ਜਵੰਦਾ ਖੇਡਿਆ ਪਲਿਆ ਹੈ ਨਾ, ਤੇ ਆ ਨਾਲ ਹੀ ਜਿਹੜਾ ਸਕੂਲ ਆ ਜਿੱਥੇ ਰਾਜਵੀਰ ਜਵੰਦਾ ਪੜ੍ਹਦਾ ਹੁੰਦਾ ਸੀਗਾ। ਤੇ ਹੁਣ ਦੀ ਗੱਲ ਕਰੀਏ ਰਾਜਵੀਰ ਜਵੰਦੇ ਦੇ ਕੁਛ ਉਹ ਮਿੱਤਰ ਵੀ ਨੇ ਜਿਹੜੇ ਸ਼ੁਰੂ ਤੋਂ ਹੀ ਰਾਜਵੀਰ ਜਵੰਦੇ ਦਾ ਸਾਥ ਦਿੰਦੇ ਆ ਰਹੇ ਨੇ, ਨਾਲ ਹੀ ਜਿਹੜੇ ਸਿੰਗਿੰਗ ਦੇ ਵਿੱਚ ਜੁੜੇ ਹੋਏ ਸੀ। ਆਪਾਂ ਗੱਲ ਕਰੀਏ ਕੁਲਵਿੰਦਰ ਬਿੱਲਾ ਦੀ, ਗੱਲ ਕਰੀਏ ਗਗਨ ਕੋਕਰੀ ਦੀ, ਜਾਂ ਫਿਰ ਗੱਲ ਕਰੀਏ ਕਨਵਰ ਗਰੇਵਾਲ ਦੀ, ਇਸ ਵੇਲੇ ਵੀ ਜਿਹੜਾ ਪਰਿਵਾਰ ਦੀ ਪੂਰੀ ਸਹਾਇਤਾ ਕਰ ਰਹੇ ਨੇ, ਮੋਢੇ ਨਾਲ ਮੋਢਾ ਲਾ ਕੇ ਜਿਹੜਾ ਚੱਲ ਰਹੇ ਨੇਗੇ।
ਤੇ ਉਦੋਂ ਵੀ ਬਹੁਤ ਜਿਹੜਾ ਜਦੋਂ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਪਿਆ ਸੀ, ਤਾਂ ਉਦੋਂ ਵੀ ਆਪਾਂ ਗੱਲ ਕਰੀਏ ਕਨਵਰ ਗਰੇਵਾਲ ਜਾਂ ਕੁਲਵਿੰਦਰ ਬਿੱਲਾ, ਤਾਂ ਚੌਵੀ ਘੰਟੇ ਹੀ ਜਿਹੜਾ ਰਾਜਵੀਰ ਜਵੰਦੇ ਦੇ ਉੱਪਰ ਰਹਿੰਦੇ ਸੀ, ਆਪਣੇ ਦੋਸਤ ਮਿੱਤਰ ਨੂੰ ਪੂਰੀ ਤਰ੍ਹਾਂ ਜਿਹੜਾ ਸੰਭਾਲਿਆ ਸੀਗਾ, ਹੈ ਨਾ। ਤਾਂ ਇੱਧਰਲੇ ਪਾਸੇ ਜਿਹੜੀ ਉਹ ਜਗ੍ਹਾ ਜਿੱਥੇ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ, ਇਹ ਉਹੀ ਗਰਾਊਂਡ ਆ ਜਿੱਥੇ ਰਾਜਵੀਰ ਜਵੰਦਾ ਪੁਲਿਸ ਦੀ ਤਿਆਰੀ ਕਰਦਾ ਹੁੰਦਾ ਸੀ ਤੇ ਜਦੋਂ ਪਿੰਡ ਹੁੰਦਾ ਸੀ ਡੇਲੀ ਇੱਥੇ ਆ ਕੇ ਖੇਡਦਾ ਵੀ ਸੀ, ਤੇ ਫਿਰ ਇੱਥੇ ਹੀ ਜਿਹੜਾ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਵੀ ਕੀਤਾ ਗਿਆ। ਤਾਂ ਦੋਸਤੋ, ਬਹੁਤ ਵੱਡਾ ਇਕੱਠ ਜੁੜਿਆ ਇੱਕ, ਹੈ ਨਾ, ਆਪਾਂ ਕਹਿ ਦਈਏ ਵੀ ਖੱਟ ਕੇ ਕੀ ਗਿਆ ਜਵੰਦਾ, ਤਾਂ ਉਸਨੇ ਪਿਆਰ ਖੱਟਿਆ ਸੀ ਲੋਕਾਂ ਦੇ ਵਿੱਚ, ਆਪਣੀ ਬਣਾਈ ਸੀ, ਤਾਂ ਕਰਕੇ ਇੰਨਾ ਕਰਾਊਡ ਹੋਇਆ ਸੀ। ਤੇ ਅੱਜ ਰਾਜਵੀਰ ਜਵੰਦੇ ਦਾ ਜਿਹੜਾ ਭੋਗ ਪੈ ਰਿਹਾ, ਅੰਤਿਮ ਅਰਦਾਸ ਹੋ ਰਹੀ ਆ। ਤਾਂ ਬੇਨਤੀ ਆ ਵੀ ਵੱਧ ਤੋਂ ਵੱਧ ਲੋਕ ਪਹੁੰਚੋ, ਜੋ ਵੀ ਰਾਜਵੀਰ ਜਵੰਦੇ ਨੂੰ ਹੈ ਨਾ ਚਾਹੁਣ ਵਾਲੇ ਸੀ, ਉਹ ਆਓ, ਜ਼ਰੂਰ ਆਓ। ਤਾਂ ਇੱਥੇ ਆਹ ਤਸਵੀਰ ਵੀ ਇੱਥੇ ਲੱਗੀ ਹੋਈ ਆ, ਇਸ ਜਗ੍ਹਾ ਤੇ ਜਿਹੜਾ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਹੋ ਸਕਦਾ ਆਉਣ ਵਾਲੇ ਟਾਈਮ 'ਚ ਕੋਈ ਨਾ ਕੋਈ ਇੱਥੇ ਜਿਹੜੀ ਯਾਦਗਾਰ ਵੀ ਰਾਜਵੀਰ ਜਵੰਦੇ ਦੀ ਬਣਾਈ ਜਾਵੇ।